ਗੁਰੂ ਘਰ ਜਾ ਰਹੇ ਨੌਜਵਾਨਾਂ ਦੇ ਨਾਲ ਵੱਡਾ ਭਾਣਾ ਵਾਪਰ ਗਿਆ। ਦੱਸਿਆ ਜਾ ਰਿਹਾ ਕਿ ਤੜਕੇ ਤੜਕੇ ਹੀ ਐਕਸੀਡੈਂਟ ਹੋਇਆ, ਜਿਸ ਦੇ ਵਿੱਚ 4 ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਲਾਂਕਿ ਜਾਣਕਾਰੀ ਸਾਹਮਣੇ ਇਹ ਆ ਰਹੀ ਕਿ ਬਠਿੰਡਾ ਤੋਂ ਹੀ ਸਾਰੇ ਨੌਜਵਾਨ ਜਿਹੜੇ ਨੇ ਕੈਥਲ ਦੇ ਵਿੱਚ ਜਾ ਰਹੇ ਸੀ, ਕੈਥਲ ਗੁਰਦੁਆਰਾ ਜਾ ਰਹੇ ਸੀ, ਜਿੱਥੇ ਇੱਕ ਪ੍ਰੋਗਰਾਮ ਸੀਗਾ, ਉਸ ਦੇ ਵਿੱਚ ਇਹ ਸ਼ਾਮਲ ਹੋਣ ਦੇ ਲਈ ਜਾ ਰਹੇ ਸੀ, ਲੇਕਿਨ ਅਚਾਨਕ ਹੀ ਜੋ ਹੈ ਅਜਿਹਾ ਹਾਦਸਾ ਵਾਪਰਿਆ ਕਿ ਮੌਕੇ ਤੇ ਇਹਨਾਂ ਦੀ ਮੌਤ ਹੋ ਗਈ। ਤਾਂ ਤੁਹਾਨੂੰ ਦੱਸ ਦਈਏ ਕਿ ਹਰਿਆਣਾ ਰੋਡਵੇਜ਼ ਦੇ ਨਾਲ ਕਾਰ ਦੀ ਟੱਕਰ ਹੁੰਦੀ ਹੈ, ਜਿਸ ਦੇ ਕਾਰਨ ਜੋ ਕਾਰ ਹੈ ਉਹ ਪਲਟੀ ਖਾਂਦੀ ਹੈ ਤੇ ਨਾਲ ਹੀ ਮੌਕੇ ਤੇ 4 ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਪੂਰੀ ਜਾਣਕਾਰੀ ਤੁਹਾਨੂੰ ਵਿਸਥਾਰਪੂਰਵਕ ਦੇ ਦਿੰਦੇ ਹਾਂ ਕਿ ਆਖਰ ਪੂਰਾ ਮਾਮਲਾ ਕੀ ਹੈਗਾ, ਕਿਵੇਂ ਮੌਤ ਹੋਈ ਹੈ, ਕੀ ਕੁਝ ਹੁਣ ਸਿਨੈਰੀਓ ਸਾਹਮਣੇ ਆ ਰਿਹਾ। ਦਰਅਸਲ ਹਰਿਆਣਾ ਦੇ ਕੈਥਲ ਦੇ ਵਿੱਚ ਸੋਮਵਾਰ ਸਵੇਰੇ ਹਰਿਆਣਾ ਰੋਡਵੇਜ਼ ਦੀ ਬੱਸ ਨੇ ਪਿਕਅਪ ਨੂੰ ਟੱਕਰ ਮਾਰ ਦਿੱਤੀ। ਦੱਸਿਆ ਜਾ ਰਿਹਾ ਕਿ ਹਾਦਸੇ ਦੇ ਵਿੱਚ ਗੱਡੀ ਦੇ ਵਿੱਚ ਸਵਾਰ 4 ਲੋਕ ਜਿਹੜੇ ਸ਼ਾਮਲ ਸੀਗੇ, ਉਹਨਾਂ ਦੇ ਵਿੱਚੋਂ 4 ਦੀ ਜੋ ਹੈ ਦੱਸਿਆ ਜਾ ਰਿਹਾ ਮੌਤ ਹੋ ਗਈ ਤੇ 3 ਹੋਰ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਸਾਰੇ ਹੀ ਪੰਜਾਬ ਦੇ ਬਠਿੰਡਾ ਤੋਂ ਗੱਡੀ ਦੇ ਵਿੱਚ ਸਵਾਰ ਹੋ ਕੇ ਕੁਰੂਕਸ਼ੇਤਰ ਦੇ ਵਿੱਚ ਜਾ ਰਹੇ ਸੀ। ਪਿਹੋਵਾ ਗੁਰਦੁਆਰਾ ਦੇ ਵਿੱਚ ਇੱਕ ਪ੍ਰੋਗਰਾਮ ਸੀਗਾ, ਜਿਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੇ ਸੀ। ਜਿਵੇਂ ਹੀ ਇਹ ਸਾਰੇ ਜਿਹੜੇ ਹੈਗੇ ਆ ਕਿਉੜਕ ਦੇ ਕੋਲ ਪਹੁੰਚਦੇ ਨੇ, ਜੋ ਕਿ ਇੱਕ ਪਿੰਡ ਦਾ ਨਾਮ ਹੈ, ਉੱਥੇ ਪਹੁੰਚਦੇ ਸਾਰ ਹੀ ਵੱਡਾ ਹਾਦਸਾ ਵਾਪਰ ਗਿਆ। ਬੱਸ ਦੀ ਟੱਕਰ ਦੇ ਕਾਰਨ ਜੋ ਗੱਡੀ ਹੈਗੀ ਆ ਉਹ ਪਲਟ ਜਾਂਦੀ ਹੈ। ਇਸ ਗੱਡੀ ਦੇ ਵਿੱਚ 7 ਜਿਹੜੇ ਲੋਕ ਨੇ ਉਹ ਸਵਾਰ ਹੁੰਦੇ ਨੇ। ਹਰਿਆਣਾ ਰੋਡਵੇਜ਼ ਦੀ ਇਹ ਬੱਸ ਜਿਹੜੀ ਹੈ ਆਦਮਪੁਰ ਤੋਂ ਚੰਡੀਗੜ੍ਹ ਵੱਲ ਜਾ ਰਹੀ ਸੀ। ਘਟਨਾ ਦੀ ਜਾਣਕਾਰੀ ਮਿਲਦੇ ਹੀ ਮੌਕੇ ਤੇ ਪੁਲਿਸ ਜੋ ਹੈ ਮੌਕੇ ਤੇ ਪਹੁੰਚੀ, ਮ੍ਰਿਤਕਾਂ ਤੇ ਨਾਲ ਹੀ ਜੋ ਜ਼ਖਮੀ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਤੇ ਹੁਣ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਇਹ ਸਾਰੇ ਹੀ ਜਿਹੜੇ ਨੇ ਐਤਵਾਰ ਨੂੰ ਬਠਿੰਡਾ ਦੇ ਜੋ ਹੈ ਬਠਿੰਡਾ ਤੋਂ ਕੁਰੂਕਸ਼ੇਤਰ ਦੇ ਪਿਹੋਵਾ ਦੇ ਲਈ ਰਵਾਨਾ ਹੋਏ ਸੀ। ਰਾਤ ਹੋਣ ਦੇ ਕਾਰਨ ਕੈਥਲ ਦੇ ਨੀਮ ਸਾਹਿਬ ਗੁਰਦੁਆਰਾ ਸਾਹਿਬ ਰੁਕ ਗਏ ਸੀਗੇ। ਸਵੇਰੇ ਇੱਥੋਂ ਲੰਗਰ ਪ੍ਰਸ਼ਾਦਾ ਛਕਣ ਤੋਂ ਬਾਅਦ ਪਿਹੋਵਾ ਦੇ ਲਈ ਰਵਾਨਾ ਹੋਏ ਸੀ। ਜਿਵੇਂ ਹੀ ਕਿਉੜਕ ਪਿੰਡ ਪਹੁੰਚੇ ਤਾਂ ਰਿਲਾਇੰਸ ਪੰਪ ਦੇ ਕੋਲ ਪਹੁੰਚਦੇ ਸਾਰ ਹੀ ਰੋਡਵੇਜ਼ ਬੱਸ ਨੇ ਉਹਨਾਂ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ। ਹਾਲਾਂਕਿ ਟੱਕਰ ਰੋਡਵੇਜ਼ ਬੱਸ ਨੇ ਮਾਰੀ ਹੈਗੀ ਜਾਂ ਕਾਰ ਦੇ ਵੱਲੋਂ ਟੱਕਰ ਮਾਰੀ ਗਈ ਹੈਗੀ, ਲਗਾਤਾਰ ਇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। 4 ਲੋਕਾਂ ਦੀ ਮੌਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ 65 ਸਾਲਾ ਤਾਰਾ ਸਿੰਘ, 70 ਸਾਲਾ ਕੁਲਵੰਤ ਤੇ 55 ਸਾਲਾ ਮੰਦਰ ਸਿੰਘ ਜੋ ਨੇ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਰੈਫਰ ਕੀਤਾ ਗਿਆ ਕਿਉਂਕਿ ਇਹਨਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਹਾਲਾਂਕਿ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਤਾਂ ਕੀਤੀ ਜਾ ਰਹੀ ਹੈ, ਇਸ ਦੇ ਵਿੱਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ। ਹਾਲਾਂਕਿ ਡਰਾਈਵਰ ਨੂੰ ਲੈ ਕੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਰਹੀ ਕਿ ਡਰਾਈਵਰ ਨੂੰ ਪੁਲਿਸ ਨੇ ਫੜਿਆ ਹੈਗਾ ਜਾਂ ਮੌਕੇ ਤੋਂ ਫਰਾਰ ਹੈਗਾ ਜਾਂ ਉਹ ਮੌਕੇ ਤੇ ਹੀ ਪੁਲਿਸ ਦਾ ਜੋ ਹੈ ਲਗਾਤਾਰ ਸਹਿਯੋਗ ਦੇ ਰਿਹਾ। ਹਾਲਾਂਕਿ ਇਸ ਬਾਬਤ ਜਾਣਕਾਰੀ ਹੋ ਸਕਦਾ ਹੈ ਕੁਝ ਸਮੇਂ ਬਾਅਦ ਪੁਲਿਸ ਦੇ ਵੱਲੋਂ ਦਿੱਤੀ ਜਾਵੇ।
ये आ रहे थे किसी गांव से, अलीगढ़ गए थे गांव से, तो वो हैं एक तो हमारा नाती लगता था, जो नाती वो अमरुद्दीन नाम था, वो उसका इंतकाल हो गया था। ट्रक वाले ने मार दी गाड़ी में टक्कर। और तीन और है, वो भी हमारे भतीजे घर के ये कुनबा के मतलब, तो उनसे गाड़ी से एक्सीडेंट है वो।
ये चारों किस गाड़ी पे थे?
दो मोटरसाइकिलें।
दो मोटरसाइकिल पे?
हाँ।
ये चार लोग थे, दो लोग?
चार लोग थे।
कहाँ से कहाँ जा रहे थे?
ये गांव से, मतलब अलीगढ़ से गांव को जा रहे थे।
फिर क्या कहाँ एक्सीडेंट हुआ?
है?
कहाँ एक्सीडेंट हुआ?
चिकावटी वाले कट पर।
जैसे एक्सीडेंट मारा है, वाहन को पकड़ा गया?
नहीं पकड़ा गया।
फरार है?
फरार है।
तो जो आपका जो लड़का खत्म हुआ है ये, उसकी मौके पर मौत हुई?
हाँ। मौके पर मौत हो गई।
मौके पर मौत?
जी।
करता क्या था ये?
कुछ नहीं करता, ये पढ़ता था इंटर में।
छात्र है?
हाँ।
और जो तीन लोग और हैं वो कहाँ हैं?
ये मेडिकल है, JN medical.
क्या कंडीशन है?
उनकी लग गई है, उनकी हालत थोड़ी गंभीर बताई जा रही है। हाँ।
किसके द्वारा लाया गया आपको यहाँ पर?
एम्बुलेंस द्वारा।